ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 27 28 ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ। ਸਿਸਟਮ ਇੱਕ ਆ ਰਿਹਾ ਜੀ, ਇਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 24 ਫਰਵਰੀ ਦੀ ਸਵੇਰ ਹੈ, 9:30 ਵੱਜ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਲਗਭਗ ਸਵੇਰ ਤੋਂ ਜਿਹੜੀ ਆ ਧੁੱਪ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ। ਹਾਲਾਂਕਿ ਅੱਜ ਇੱਕ ਟੁੱਟਵਾਂ ਜਿਹਾ ਸਿਸਟਮ ਆ ਰਿਹਾ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੀ ਬੱਦਲਵਾਈ ਉੱਪਰਲੇ ਪੱਧਰ 'ਤੇ ਅੱਜ ਗੁਜ਼ਰਦੀ ਰਹੇਗੀ ਪੰਜਾਬ, ਹਰਿਆਣਾ, ਰਾਜਸਥਾਨ ਦੇ। ਤੇ ਸਕਰੀਨ 'ਤੇ ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਸਕਰੀਨ 'ਤੇ ਦੇਖ ਰਹੇ ਆ। ਰਾਜਸਥਾਨ ਵਾਲੇ ਪਾਸੇ ਕਿਤੇ ਕਿਤੇ ਕੁਝ ਖੇਤਰਾਂ ਦੇ ਵਿੱਚ ਸੰਘਣੀ ਬੱਦਲਵਾਈ ਇਸ ਵੇਲੇ ਜਾਰੀ ਹੈ ਅਤੇ ਆਉਂਦੇ 24 ਘੰਟਿਆਂ ਤੱਕ ਇਹ ਸਿਸਟਮ ਉੱਤੇ ਦੀ ਗੁਜ਼ਰਦਾ ਰਹਿਣਾ। ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੀ ਬੂੰਦਾਬਾਂਦੀ, ਛਰਾਟੇ ਦੇ ਆਸਾਰ ਲੱਗ ਰਹੇ ਨੇ। ਖਾਸ ਕਰ ਜਿਹੜੇ ਪੱਛਮੀ ਜ਼ਿਲ੍ਹੇ ਆ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਟੁੱਟਵੇਂ ਰੂਪ ਦੇ ਵਿੱਚ ਹਲਕੀ ਬੂੰਦਾਬਾਂਦੀ ਦੀ ਕਣੀਆਂ ਡਿੱਗ ਸਕਦੀਆਂ ਨੇ। ਪੰਜਾਬ ਦੇ ਵਿੱਚ ਫਿਲਹਾਲ ਬੱਦਲਵਾਈ ਅੱਜ ਟੁੱਟਵੇਂ ਤੌਰ 'ਤੇ ਉੱਪਰ ਦੀ ਲੰਘਦੇ ਰਹਿਣੀ ਆ। ਧੁੱਪ ਵੀ ਲੱਗੇਗੀ, ਪਰ ਬੱਦਲ ਵੀ ਜਿਹੜੇ ਉੱਪਰ ਦੇ ਲੰਘਦੇ ਰਹਿਣਗੇ। ਸੋ ਜੇਕਰ ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਜੀ, ਬੀਤੇ 24 ਘੰਟਿਆਂ ਦੇ ਦਰਮਿਆਨ ਬਠਿੰਡਾ ਏਅਰਪੋਰਟ 27.7 ਡਿਗਰੀ ਦੇ ਨਾਲ ਸਭ ਤੋਂ ਗਰਮ ਖੇਤਰ ਪੰਜਾਬ ਦੇ ਵਿੱਚ ਦਰਜ ਹੋਇਆ, ਕਿਉਂਕਿ ਧੁੱਪਾਂ ਲੱਗ ਰਹੀਆਂ ਨੇ ਪਿਛਲੇ 48 ਘੰਟਿਆਂ ਤੋਂ, ਜਿਹਦੇ ਨਾਲ ਦਿਨ ਦਾ ਟੈਂਪਰੇਚਰ ਹੈ ਜਿਹੜਾ ਇੱਕ ਵਾਰ ਫਿਰ ਤੋਂ ਰਾਈਜ਼ ਕਰ ਗਿਆ। ਅਤੇ ਜੇਕਰ ਦੂਜੇ ਪਾਸੇ ਦੇਖੀਏ ਹਰਿਆਣੇ ਦਾ, ਹਰਿਆਣੇ ਦੇ ਜੀ ਵਿੱਚ ਫਤਿਹਾਬਾਦ ਸਭ ਤੋਂ ਗਰਮ ਜ਼ਿਲ੍ਹਾ ਹਰਿਆਣੇ ਦੇ ਵਿੱਚ ਦਰਜ ਹੋਇਆ। ਮਿਨੀਮਮ, ਮਤਲਬ ਕਿ ਮੈਕਸੀਮਮ ਟੈਂਪਰੇਚਰ ਜਿਹੜੇ 25 ਤੋਂ ਲੈ ਕੇ 27 28 ਦੇ ਵਿਚਕਾਰ ਚੱਲਦੇ ਹੋਏ ਨੇ ਪੰਜਾਬ ਅਤੇ ਹਰਿਆਣਾ ਦੀ। ਸਿਸਟਮ ਇੱਕ ਤਾਂ ਇਹ ਟੁੱਟਵਾਂ ਜਿਹਾ ਸਿਸਟਮ ਆ ਰਿਹਾ, ਹਲਕੀ ਬੱਦਲਵਾਈ ਦਿੰਦਾ ਹੋਇਆ ਇਹਨੇ 24 ਘੰਟਿਆਂ ਤੱਕ ਜਾਂ ਕਹੀਏ 36 ਘੰਟਿਆਂ ਤੱਕ ਉੱਤੇ ਦੀ ਪਾਰ ਲੰਘ ਜਾਣਾ। ਇੱਕ ਸਿਸਟਮ ਜਿਹਦੀ ਅਸੀਂ ਅਪਡੇਟ ਪਹਿਲਾਂ ਵੀ ਦਿੰਦੇ ਆ ਰਹੇ ਹਾਂ ਕਿ 26 ਤੋਂ ਲੈ ਕੇ 28 ਜਾਂ ਫਿਰ ਕਹਿ ਲਈਏ ਇੱਕ ਦੋ ਦਿਨ ਅੱਗੇ ਵੀ ਉਹ ਸਿਸਟਮ ਵੱਧ ਸਕਦਾ। ਸੋ ਜਿਹੜਾ ਸਿਸਟਮ ਹੋਏਗਾ ਜੀ 25 ਤੋਂ ਲੈ ਕੇ 28 ਵਾਲਾ, ਇਹ ਪੰਜਾਬ ਦੇ ਵਿੱਚ ਕਹਿ ਲਈਏ ਮਾਝਾ, ਦੁਆਬਾ, ਪੁਆਧ ਖੇਤਰ, ਯਾਨੀ ਕਿ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਚਾਹੇ ਉਹ ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ ਜ਼ਿਲ੍ਹਾ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਜਿਹੜੇ ਇਹਨਾਂ ਜ਼ਿਲ੍ਹਿਆਂ ਦੇ ਨਾਲ ਲੱਗਦੇ ਆ, ਸੋ ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ। ਮਾਲਵੇ ਦੇ ਵੀ ਕੁਛ ਖੇਤਰਾਂ ਦੇ ਵਿੱਚ ਮੀਂਹ ਲੱਗ ਸਕਦੇ ਨੇ, ਖਾਸ ਕਰ ਪੂਰਬੀ ਮਾਲਵੇ ਦੇ ਜ਼ਿਲ੍ਹੇ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ ਅਤੇ ਮਾਨਸਾ। ਇਹਨਾਂ ਖੇਤਰਾਂ ਤੱਕ ਕਿਤੇ ਨਾ ਕਿਤੇ ਟੁੱਟਵੇਂ ਛਰਾਟੇ ਪਹੁੰਚ ਸਕਦੇ ਨੇ। ਅਤੇ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਤਕੜੇ ਤੇ ਛਰਾਟੇ ਲੱਗ ਸਕਦੇ ਨੇ, ਕਿਤੇ ਕਿਤੇ ਹਲਕੀ ਗੜੇਮਾਰ ਹੋ ਸਕਦੀ ਹੈ। ਸੋ ਜਿਹੜਾ ਸਿਸਟਮ ਹੈ ਜੀ 26 ਤੋਂ 28 ਵਾਲਾ, ਇਹ ਮੁੱਖ ਤੌਰ 'ਤੇ ਪਹਾੜਾਂ ਨੂੰ ਪ੍ਰਭਾਵਿਤ ਕਰੂਗਾ। ਜਿਹੜੇ ਪਹਾੜਾਂ ਦੇ ਵਿੱਚ ਜਿਹੜੇ ਹੇਠਲੇ ਖੇਤਰ ਹੈ, ਉੱਥੇ ਤਾਬੜਤੋੜ ਮੀਂਹ ਦਰਜ ਹੋਣ ਦੀ ਉਮੀਦ ਹੈ ਅਤੇ ਉੱਪਰਲੇ ਪੱਧਰ 'ਤੇ ਜਿਹੜੀ ਬਰਫ਼ਬਾਰੀ ਤਕੜੀ ਤੌਰ 'ਤੇ ਲੱਗਣ ਦੀ ਉਮੀਦ ਹੈ। ਸੋ ਕਹਿ ਸਕਦੇ ਹਾਂ ਅਲਰਟ ਜਿਹੜਾ ਆ ਉਹ ਪਹਾੜਾਂ ਦੇ ਵਿੱਚ ਜਿਹੜੇ ਹੇਠਲੇ ਖੇਤਰ ਹੈ, ਭਾਵੇਂ ਉਹ ਜੰਮੂ ਕਸ਼ਮੀਰ ਦੇ ਹੈ, ਭਾਵੇਂ ਹਿਮਾਚਲ ਦੇ ਖੇਤਰ ਹੈ, ਸੋ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਦੇ ਸਪੈਲ ਲੱਗਣਗੇ, ਜਿਹਦੇ ਨਾਲ ਕਿਤੇ ਕਿਤੇ ਲੈਂਡਸਲਾਈਡ ਦਾ ਵੀ ਖਤਰਾ ਜਿਹੜਾ ਬਣਿਆ ਰਹਿੰਦਾ। ਅਤੇ ਇਸ ਕਰਕੇ ਪਹਾੜਾਂ ਵੱਲ ਜਾਣ ਵਾਲੇ ਜਿਹੜੇ ਯਾਤਰੀ ਨੇ, ਉਹ ਆਪਣਾ ਕੁਛ ਦਿਨ ਲਈ ਆਪਣੀ ਯਾਤਰਾ ਜਿਹੜੀ ਆ ਟਾਲ ਸਕਦੇ ਨੇ। ਅਤੇ ਇਹ ਸਿਸਟਮ ਦੇ ਸਦਕਾ ਪਹਾੜਾਂ ਦੇ ਵਿੱਚ ਅਲਰਟ ਕਹਿ ਸਕਦੇ ਹਾਂ ਆਪਾਂ ਇੱਕ ਤਰ੍ਹਾਂ ਨਾਲ ਜਾਰੀ ਕਰ ਦਿੱਤਾ ਗਿਆ ਜੀ। ਪੰਜਾਬ ਹਰਿਆਣੇ ਦੇ ਵਿੱਚ ਛਰਾਟੇ ਲੱਗਣਗੇ ਅਤੇ ਬਾਕੀ ਇੱਕ ਦੋ ਦਿਨਾਂ ਤੱਕ ਹੋਰ ਇਹਦੀ ਜਿਹੜੀ ਅਪਡੇਟ ਹੈ, ਕਿਉਂਕਿ ਸਾਰੇ ਪੈਰਾਮੀਟਰ ਫਿੱਟ ਬੈਠਣੇ ਚਾਹੀਦੇ ਸਿਸਟਮ ਲੱਗਣ ਲਈ। ਅੱਜ ਧੁੱਪ ਲੱਗਣ ਦੇ ਆਸਾਰ ਘੱਟ ਨੇ, ਹੀਟ ਜ਼ਰੂਰ ਬਣੇਗੀ ਟੈਂਪਰੇਚਰ ਦੇ ਵਿੱਚ। ਰਾਤਾਂ ਦਾ ਜਿਹੜਾ ਟੈਂਪਰੇਚਰ ਹੈ ਥੱਲੇ ਡਿੱਗ ਰਿਹਾ, ਉਹਦੇ ਵਿੱਚ ਥੋੜ੍ਹੀ ਜਿਹੜੀ ਅੱਜ ਇਜ਼ਾਫਾ ਹੋ ਸਕਦਾ, ਪਰ ਜਿਨ੍ਹਾਂ ਦੇ ਟੈਂਪਰੇਚਰ ਇੱਕ ਵਾਰ ਫਿਰ ਤੋਂ ਵੱਧ ਗਏ ਨੇ, ਜਿਹੜੇ 25 ਤੋਂ ਹੇਠਾਂ ਆ ਗਏ ਸੀ, ਉਹ ਹੁਣ ਫਿਰ ਤੋਂ ਜਿਹੜੇ ਆ ਤਾਂ ਚੜ੍ਹਦੇ ਨਜ਼ਰ ਆ ਰਹੇ ਨੇ। ਸੋ ਜਿਹੜਾ ਸਿਸਟਮ 26 28 ਵਾਲਾ ਜੀ, ਇਹਦੇ ਹਾਲੇ ਮੋਟੇ ਤੌਰ 'ਤੇ ਆਸਾਰ ਜਾਪ ਰਹੇ ਨੇ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਔਰ ਹਰਿਆਣੇ ਦੇ ਪੂਰਬੀ ਖੇਤਰ ਔਰ ਕੁਛ ਆਪਣੇ ਖੇਤਰ ਯੂਪੀ ਦੇ ਪੱਛਮੀ ਖੇਤਰ ਵੀ ਹੋ ਸਕਦੇ ਨੇ, ਜਿੱਥੇ ਹਲਕੀ ਬੂੰਦਾਬਾਂਦੀ ਜੀ ਹੋ ਸਕਦੀ ਹੈ। ਪਹਾੜਾਂ ਦੇ ਵਿੱਚ ਸਿਸਟਮ ਦਾ ਮੁੱਖ ਕੇਂਦਰ ਬਿੰਦੂ ਆ, ਮੁੱਖ ਸੈਂਟਰ ਪੁਆਇੰਟ ਹੈ ਜਿਹੜਾ ਪਹਾੜ ਹੋਣਗੇ। ਪਹਾੜਾਂ ਦੇ ਹੇਠਲੇ ਖੇਤਰਾਂ ਦੇ ਵਿੱਚ ਤਗੜੀ ਜਿਹੜੀ ਆ ਇਹ ਸਿਸਟਮ ਜਿਹੜਾ ਆ ਮੀਂਹ ਹਨੇਰ ਝੱਖੜ ਝੁਲਾ ਸਕਦਾ। ਬਾਕੀ ਆਉਂਦੇ ਦਿਨਾਂ ਦੇ ਦਰਮਿਆਨ ਤੁਹਾਨੂੰ ਅੰਕੜੇ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ।